ਦਾਦੀ ਲਖਪਤੀ, ਦਾਦਾ ਕਾਲੂ, ਨਾਨੀ, ਸਾਧ ਸੰਗਤ। ਇਤਿਹਾਸ ਪੜ੍ਹਦੇ ਨੇ ਜੀ, ਇੱਕ ਅੱਧਾ ਇਤਿਹਾਸ ਪੜ੍ਹ ਕੇ ਆਪਾਂ ਇੱਧਰ ਉੱਧਰ ਗਲਤ ਮੈਸੇਜ ਆਉਂਦਾ ਹੈ। ਇਸ ਕਰਕੇ ਸਾਧ ਸੰਗਤ, ਅਸਲ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਫੁੱਫੜ ਜੀ ਸੀ, ਉਹਨਾਂ ਦਾ ਨਾਂ ਸੀ ਲਖੂ ਤੇ ਧਰਮਨੀਆਂ ਸੀ ਭੂਆ ਜੀ। ਉਹਨਾਂ ਦੇ ਘਰ ਵੀ ਇੱਕ ਪੁੱਤਰ ਪੈਦਾ ਹੋਇਆ ਸੀ 30 ਸਾਲ ਤੋਂ ਬਾਅਦ, ਉਹ ਵੀ ਨਾਮ ਜਪਣ ਵਾਲੇ ਗੁਰੂ ਸੀ। ਉਹਦਾ ਨਾਮ ਰੱਖਿਆ ਸੀ ਰੈਦਾਸ। ਇੱਥੋਂ ਭੁਲੇਖਾ ਪੈਂਦਾ। ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸਤਿਕਾਰਯੋਗ ਪਿਤਾ ਜੀ, ਪਿਤਾ ਸੰਤੋਖ ਦਾਸ ਜੀ, ਆਪਾਂ ਸਾਰੇ ਜਾਣਦੇ।
ਨਾਗਰ ਜਨਾ ਮੇਰੀ ਜਾਤ ਕਿਆਤ ਚਮਾਰੰ।
ਪਰ ਮਾਨੀਏ ਰੇ, ਜੈਸੇ ਕਾਗਲਾ ਕਰਤ ਵਿਚਾਰੰ, ਜੈਸੇ ਕਾਗਲਾ ਕਰਤ ਵਿਚਾਰੰ। ਭਗਤ ਭਗਉਤ ਲਿਖੀਏ ਤੇ ਉੱਪਰ ਬੂਝੀਐ। ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਸੁਰਸਰੀ ਸੰਤ
ਸਰ, ਅੱਜ ਦੇ ਦਿਨ ਤੁਸੀਂ ਇੱਥੇ ਆਏ ਆ, ਜਿੱਦਾਂ ਗੁਰੂ ਰਵਿਦਾਸ ਜੀ ਦਾ ਦਿਨ ਅੱਜ, ਪਰ ਅੱਜ ਦੇ ਦਿਨ ਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦਾ ਜਿਹੜਾ ਦਿਹਾੜਾ ਹੈਗਾ ਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਤੇ 647ਵਾਂ ਜਿਹੜਾ ਪ੍ਰਕਾਸ਼ ਪੁਰਬ ਹੈਗਾ, ਉਹਦੇ ਸੰਦਰਭ ਦੇ ਵਿੱਚ ਅੱਜ ਗੁਰਦੁਆਰਾ ਸਾਹਿਬ ਰਵਿਦਾਸ ਨਜ਼ਦੀਕ ਬੱਸ ਸਟੈਂਡ ਵਿਖੇ ਅੱਜ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਏ ਆ, ਸੰਗਤ ਦੇ ਵੀ ਦਰਸ਼ਨ ਹੋਏ ਨੇ। ਤੇ ਸਾਨੂੰ ਅੱਜ ਦੀ ਡੇਟ ਦੇ ਵਿੱਚ ਲੋੜ ਹੈਗੀ ਆ, ਜ਼ਰੂਰਤ ਹੈ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਬਾਣੀ ਹੈਗੀ ਆ, ਉਹਦੇ ਮੁਤਾਬਿਕ ਆਪਣੀ ਨੌਜਵਾਨ ਪੀੜ੍ਹੀ ਨੂੰ ਅਸੀਂ ਜਿਹੜਾ ਹੈਗਾ ਆ ਉਹਦੇ ਮੁਤਾਬਿਕ ਚੱਲਣ ਲਈ ਪ੍ਰੇਰਿਤ ਕਰੀਏ, ਤਾਂ ਕਿ ਸਾਡੇ ਜਿਹੜੇ ਨੌਜਵਾਨ ਹੈਗੇ ਨੇ ਉਹ ਜਾਤਾਂ ਪਾਤਾਂ ਤੋਂ ਦੂਰ ਹੋ ਕੇ ਛੂਤ-ਛਾਤ ਦੀਆਂ ਜੋ ਸਾਡੇ ਸਮਾਜ ਦੇ ਵਿੱਚ ਬਿਮਾਰੀ ਫੈਲੀ ਹੋਈ ਹੈ, ਕੀ ਹੈ ਕਿ ਜਿਹੜੇ ਸਾਡੇ ਗੁਰੂ ਮਹਾਰਾਜ ਨੇ, ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਕਿ ਜਿਹੜਾ ਮਨੁੱਖ ਹੈਗਾ ਆ ਉਹ ਇੱਕ ਹੀ ਹੈਗਾ ਆ ਤੇ ਜਾਤਾਂ ਸਿਰਫ ਦੋ ਨੇ, ਮਰਦ ਤੇ ਔਰਤ ਦੀਆਂ। ਇੱਕ ਧਰਮ ਜਿਹੜਾ ਹੈਗਾ ਇਨਸਾਨੀਅਤ ਦਾ ਹੈਗਾ ਆ ਤੇ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ। ਸਾਨੂੰ ਵੀ ਜ਼ਰੂਰਤ ਹੈ ਅੱਜ ਦੇ ਜਿੰਨੀ ਵੀ ਆਪਣੀ ਨੌਜਵਾਨ ਪੀੜ੍ਹੀ ਹੈਗੀ ਆ, ਅਸੀਂ ਉਹਨਾਂ ਨੂੰ ਗੁਰਦੁਆਰਿਆਂ ਦੇ ਨਾਲ ਨਤਮਸਤਕ ਕਰਾ ਕੇ ਉਹਨਾਂ ਨੂੰ ਇੱਥੇ ਦੀ ਜੋ ਅੰਦਰ ਸ਼ਬਦ ਕੀਰਤਨ ਚੱਲ ਰਿਹਾ ਹੈ, ਗੁਰੂ ਮਹਾਰਾਜ ਦੇ ਜਿਹੜੇ ਸ਼ਬਦ ਨੇ ਉਹਦੇ ਮੁਤਾਬਿਕ ਉਹਨਾਂ ਨੂੰ ਜੀਵਨ ਜਿਹੜਾ ਹੈਗਾ ਆਪਣਾ ਬਤੀਤ ਕਰਨ ਲਈ ਜੋ ਪ੍ਰੇਰਿਤ ਕਰੀਏ, ਤਾਂ ਕਿ ਨਸ਼ਿਆਂ ਤੋਂ ਦੂਰ ਹੋ ਕੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਆਪਣੇ ਜ਼ਿੰਦਗੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਿਕ ਜਿਹੜਾ ਬਤੀਤ ਕਰਨ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੇ ਸਮਾਜ ਨੇ ਸਿਰਫ ਇੱਕ ਮੱਥਾ ਟੇਕਣ ਲਈ ਰੱਖ ਦਿੱਤਾ ਹੈ। ਮੈਂ ਇਹ ਸਮਝਦਾ ਕਿ ਗੁਰੂ ਮਹਾਰਾਜ ਨੂੰ ਸਿਰਫ ਮੱਥਾ ਟੇਕਣ ਲਈ ਨਾ ਰੱਖਿਆ ਜਾਵੇ ਜਾਂ ਉਹਨਾਂ ਅੱਗੇ ਅਰਦਾਸਾਂ ਕਰਨ ਲਈ ਨਾ ਰੱਖਿਆ ਜਾਵੇ, ਜਦ ਕਿ ਗੁਰੂ ਮਹਾਰਾਜ ਦੇ ਅੰਦਰ ਜੋ ਵੀ ਬਾਣੀ ਲਿਖੀ ਹੋਈ ਹੈ, ਉਹਨੂੰ ਬਾਣੀ ਨੂੰ ਪੜ੍ਹ ਕੇ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਜੇ ਉਹਨੂੰ ਉਹਦੇ ਮੁਤਾਬਿਕ ਆਪਣੀ ਜ਼ਿੰਦਗੀ ਬਤੀਤ ਕਰਦੇ ਹੋ ਤੇ ਇਹ ਬਹੁਤ ਹੀ ਵਧੀਆ ਹੋਊਗਾ। ਤੇ ਸਾਡਾ ਜਿਹੜਾ ਪੰਜਾਬ, ਸਾਡੀ ਜਿਹੜੀ ਧਰਤੀ ਭਾਰਤ ਦੇਸ਼ ਦੀ ਹੈ ਤੇ ਸਾਡੇ ਜਿਹੜੇ ਪੂਰੇ ਜਿੱਥੇ ਜਿੱਥੇ ਵੀ ਆਪਣੇ ਪੰਜਾਬੀ ਤੇ ਜਿੰਨੇ ਵੀ ਦੁਨੀਆ ਵਸਦੀ ਹੈਗੀ ਆ, ਇਹ ਸਾਰੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਤਾਬਿਕ ਇਹ ਜਿਹੜੀ ਆਪਣੀ ਜ਼ਿੰਦਗੀ ਬਤੀਤ ਕਰਨ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਭਾਰਤ ਨਿਵਾਸੀਆਂ ਨੂੰ, ਪੂਰੀ ਦੁਨੀਆ ਨੂੰ, ਜਿੱਥੇ ਜਿੱਥੇ ਵੀ ਅੱਜ ਦਾ ਸਾਡਾ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਸਤਿਗੁਰੂ ਮਹਾਰਾਜ ਰਵਿਦਾਸ ਜੀ ਮਹਾਰਾਜ ਜੀ ਦਾ, ਤੋਂ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਅੱਜ ਦੇ ਸ਼ੁਭ ਦਿਹਾੜੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।